ਸੋਨੂ ਸੀਤੋ ਵਾਲਾ ਇਨਫਲੂਐਂਸਰ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਸੀ, ਉਸ ਦੇ ਨਾਲ ਦੀ ਇੱਕ ਖਬਰ ਜੁੜੀ ਹੋਈ ਸਾਹਮਣੇ ਆਈ ਆ। ਤੁਹਾਨੂੰ ਪਤਾ ਹੀ ਆ, ਪਿਛਲੇ ਦਿਨਾਂ ਦਾ ਕਾਫੀ ਜ਼ਿਆਦਾ ਰੌਲਾ ਪਿਆ ਹੋਇਆ। ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਇੱਕ ਸੁਧਾਰ ਲਹਿਰ ਚਲਾਈ ਜਾ ਰਹੀ ਆ, ਜਿਸ ਦੇ ਵਿੱਚ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਲੋਕ ਡਬਲ ਮੀਨਿੰਗ ਕੰਟੈਂਟ ਕ੍ਰੀਏਟ ਕਰਦੇ ਸੀ ਜਾਂ ਫਿਰ ਕਹਿ ਸਕਦੇ ਆ ਆਪਾਂ ਗੰਦੀਆਂ ਗੱਲਾਂ ਕਰਦੇ ਸੀ, ਲੁੱਚੀਆਂ ਗੱਲਾਂ ਕਰਦੇ ਸੀ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ। ਤੇ ਪਿਛਲੇ ਦਿਨੀ ਕਮਲ ਕੌਰ ਭਾਬੀ, ਉਸ ਦਾ ਬਠਿੰਡੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਸ ਨੂੰ ਸੋਧਾ ਲਾਇਆ ਗਿਆ, ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਲਾਈਵ ਆਉਂਦੇ ਆ, ਉਹ ਆਖਦੇ ਆ ਕਿ ਜੇਕਰ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਜਿਹੜੇ ਜਿਹੜੇ ਬੰਦੇ ਇਸ ਤਰੀਕੇ ਦੀਆਂ ਗਲਤ ਵੀਡੀਓ ਬਣਾਉਂਦੇ ਆ, ਉਹਨਾਂ ਨੇ ਮਾਫੀ ਨਾ ਮੰਗੀ, ਉਹ ਕੰਟੈਂਟ ਆ ਜਿਹੜਾ ਉਹ ਡਿਲੀਟ ਨਾ ਕੀਤਾ, ਤੇ ਉਹਨਾਂ ਦੇ ਉੱਤੇ ਸੋਧਾ ਲਾ ਦਿੱਤਾ ਜਾਵੇਗਾ, ਕਿਉਂਕਿ ਉਹਨਾਂ ਨੇ ਸ਼ਰੇਆਮ ਇਹ ਗੱਲ, ਖੁੱਲ੍ਹੇਆਮ ਇਹ ਗੱਲ ਆਖੀ ਆ ਕਿ ਹਰ ਇੱਕ ਸ਼ਹਿਰ ਦੇ ਵਿੱਚ ਪਾਰਕਿੰਗ ਆ ਤੇ ਨਤੀਜੇ ਭੁਗਤਣ ਨੂੰ ਤਿਆਰ ਰਹਿਣ, ਭਾਵੇਂ ਉਹ ਪੰਜਾਬੀ ਹੈ, ਚਾਹੇ ਪ੍ਰਵਾਸੀ ਹੈ, ਚਾਹੇ ਮੁੰਡਾ, ਚਾਹੇ ਕੁੜੀ ਹੈ, ਚਾਹੇ ਵਿਆਹਿਆ, ਚਾਹੇ ਕੁਆਰਾ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਖਬਰ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ ਕਿ ਸੋਨੂ ਸੀਤੋ ਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਦੇ ਬਾਰੇ ਤੁਹਾਨੂੰ ਦੱਸਦੇ, ਸੋਨੂ ਸੀਤੋ ਵਾਲੇ ਨੇ ਮਾਫੀ ਜ਼ਰੂਰ ਮੰਗੀ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ। ਉਸਨੇ ਆਖਿਆ ਕਿ ਗਲਤੀ ਦੇ ਵਿੱਚ ਉਸ ਤੋਂ ਜਿਹੜੀਆਂ ਗਲਤੀਆਂ ਹੋ ਗਈਆਂ, ਪਰ ਨਾਲ ਦੀ ਨਾਲ ਉਸਨੇ ਇਹ ਗੱਲ ਆਖੀ ਆ ਕਿ ਉਸਦੇ ਜਿਹੜੇ ਨਾਲ ਦੇ ਸੰਗੀ ਸਾਥੀ ਸੀ, ਉਹਨਾਂ ਨੇ ਉਸ ਨੂੰ ਨਸ਼ਿਆਂ ਦੇ ਉੱਤੇ ਲਾ ਦਿੱਤਾ ਸੀ। ਆਪਾਂ ਵੇਖਿਆ ਕਈ ਵੀਡੀਓ ਦੇ ਵਿੱਚ ਵੀ ਜਿਹੜਾ ਸੋਨੂ ਸੀਤੋ ਵਾਲਾ ਨਸ਼ਾ ਪੱਤਾ ਕਰਦਾ ਨਜ਼ਰ ਆਉਂਦਾ ਸੀ, ਪਰ ਬਾਅਦ ਦੇ ਵਿੱਚ ਜਦੋਂ ਉਸ ਨੂੰ ਉਹ ਛੱਡ ਗਏ, ਜਦੋਂ ਉਸ ਦਾ ਜਿਹੜਾ ਫੇਮ ਆ ਉਹ ਘਟਣ ਲੱਗਾ, ਉਸਦੇ ਨਾਲ ਦੇ ਜਿਹੜੇ ਸਾਥੀ ਸੀ ਉਸ ਨੂੰ ਛੱਡ ਗਏ, ਤੇ ਫੇਰ ਉਹੀ ਸੋਨੂ ਸੀਤੋ ਵਾਲਾ ਨਸ਼ਾ ਐਡਿਕਟਡ ਸੈਂਟਰਾਂ ਤੇ, ਜਿੱਥੇ ਸਰਕਾਰ ਵੱਲੋਂ ਹਸਪਤਾਲਾਂ ਦੇ ਵਿੱਚ ਜੀਭ ਵਾਲੀ ਗੋਲੀ ਮਿਲਦੀ ਹੈ, ਉੱਥੇ ਕਢਾਇਆ ਗਿਆ। ਉਹ ਸਿੱਧਾ ਸਾਦਾ ਬੰਦਾ, ਦਰਵੇਸ਼ ਬੰਦਾ, ਉਸ ਨੂੰ ਕੋਈ ਵਲਫੇਅਰ ਨਹੀਂ ਆਉਂਦਾ, ਗੱਲਾਂ ਸਿੱਧੀਆਂ ਕਹਿ ਜਾਂਦਾ। ਜਿਵੇਂ ਜਿਵੇਂ ਉਸਦੇ ਨਾਲ ਦੇ ਗੱਲਾਂ ਕੁਹਾਈ ਗਏ, ਉਹ ਉਵੇਂ ਉਵੇਂ ਬੋਲੀ ਗਿਆ। ਉਸ ਨੂੰ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਸੀ। ਪਰ ਬਾਅਦ ਦੇ ਵਿੱਚ ਹੋਇਆ ਕੀ ਕਿ ਉਹਦੀਆਂ ਗੱਲਾਂ ਦਾ ਕਈ ਲੋਕਾਂ ਵੱਲੋਂ ਇਤਰਾਜ਼ ਜਤਾਇਆ ਗਿਆ, ਉਸਨੇ ਮਾਫੀ ਵੀ ਮੰਗ ਲਈ। ਪਰ ਜਿਹੜੀ ਇੱਕ ਵੀਡੀਓ ਜਿਹੜੀ ਜਿਹੜੀ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਵਾਇਰਲ ਕੀਤੀ ਜਾ ਰਹੀ ਹੈ ਕਿ ਸੋਨੂ ਸੀਤੋ ਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਇਹ ਸਰਾਸਰ ਗਲਤ ਖਬਰ ਆ। ਸੋਨੂ ਸੀਤੋ ਵਾਲਾ ਠੀਕ ਆ, ਉਹ ਨਸ਼ਾ ਪੱਤਾ ਕਰਨ ਲੱਗ ਗਿਆ, ਨਸ਼ੇ ਦੀ ਜਕੜ 'ਚ, ਪਰ ਉਹ ਹੱਸਦਾ ਵਸਦਾ ਆਪਣੇ ਘਰ ਪਰਿਵਾਰ ਦੇ ਵਿੱਚ ਠੀਕ ਆ। ਜਿਵੇਂ ਦੂਜੇ ਇੰਸਟਾਗ੍ਰਾਮ ਦੇ ਇਨਫਲੂਐਂਸਰਾਂ ਨੇ ਜਿਹੜੀਆਂ ਮਾਫੀਆਂ ਮੰਗੀਆਂ ਸੀ, ਸੋਨੂ ਵੀ ਵਿਚਾਰਾ ਸਾਹਮਣੇ ਆਇਆ, ਉਸਨੇ ਵੀ ਆਖਿਆ ਕਿ ਗਲਤੀ ਦੇ ਵਿੱਚ ਜੋ ਉਸ ਤੋਂ ਕੋਈ ਗਲਤ ਗੱਲਾਂ ਕਹੀਆਂ ਗਈਆਂ, ਗਾਲਾਂ ਦੁੱਪੜ ਨਿਕਲ ਗਿਆ, ਉਸ ਦੀ ਉਹ ਮਾਫੀ ਮੰਗਦਾ ਏ। ਬਸ।